China ਡੋਰ ਨੂੰ ਲੈ ਕੇ ਜਿੱਥੇ ਕਿ ਸਰਕਾਰ ਵੱਲੋਂ ਵੱਡੇ ਪ੍ਰਯਾਸ ਕੀਤੇ ਜਾ ਰਹੇ ਇਸ ਡੋਰ ਨੂੰ ਬੰਦ ਕਰਨ ਵਾਸਤੇ, ਉੱਥੇ ਹੀ ਹੁਣ ਵੱਖ-ਵੱਖ ਸਮਾਜ ਦੀਆਂ ਜਥੇਬੰਦੀਆਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੰਡੀਅਨ ਡੋਰ ਜਿਹੜੀ ਆ ਹੱਥ 'ਚ ਫੜ ਕੇ ਇੱਥੇ ਜੋ ਇੰਡੀਅਨ ਡੋਰ ਵੰਡਦੇ ਦਿਖਾਈ ਦੇ ਰਹੇ ਨੇ। ਤਾਂ ਇਹ ਇੱਕ ਨਵੇਕਲਾ ਪ੍ਰਯਾਸ ਹੈ ਜੋ ਤੁਸੀਂ ਵੇਖ ਸਕਦੇ ਹੋ। ਤਾਂ ਗੱਲ ਵੀ ਕਰ ਲੈਂਦੇ ਆ। ਤਾਂ ਰੋਹਨ ਜੀ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਤੁਹਾਡੇ ਵੱਲੋਂ China ਡੋਰ ਨੂੰ ਲੈ ਕੇ, ਕੀ ਸਮਝਦੇ ਹੋ ਕਿ ਪ੍ਰਸ਼ਾਸਨ ਹਜੇ ਤੱਕ ਕਿੰਨਾ ਕੁ ਕਾਮਯਾਬ ਹੋਇਆ ਜਾਂ ਕਿੰਨਾ ਕੁ ਫੇਲੀਅਰ ਹੋਇਆ China ਡੋਰ ਨੂੰ ਲੈ ਕੇ?
ਅ, ਦੇਖੋ ਸਰ, ਅਸੀਂ ਹਰ ਸਾਲ ਜਿਹੜਾ ਵਾ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਕਰੀਬ ਜਿਹੜੀ ਆ China ਡੋਰ ਨੇ ਪੂਰੇ ਪੰਜਾਬ 'ਚ ਪੈਰ ਪਸਾਰਿਆ ਸੀ ਤੇ ਅੱਜ ਵੀ ਉਹੀ ਹਾਲ ਹੈ ਵੀ ਚੋਰੀ ਛਿਪੇ ਜਿਹੜੀ ਆ China ਡੋਰ ਹੈ ਹਰ ਬੱਚੇ ਬੱਚੇ ਦੇ ਹੱਥ ਦੇ ਵਿੱਚ ਹੈ। ਸੋ ਮੈਂ ਕਹਾਂਗਾ ਬਹੁਤ ਵੱਡੀ ਨਲਾਇਕੀ ਹੈ ਗਵਰਨਮੈਂਟ ਦੀ, ਬਹੁਤ ਵੱਡਾ ਇਸ਼ੂ ਹੈ ਪੰਜਾਬ ਦੇ ਲੋਕਾਂ ਦਾ ਵੀ China ਡੋਰ ਜਿਹੜੀ ਪੂਰਨ ਤੌਰ ਤੇ ਜਿਹੜੀ ਬੰਦ ਹੋਣੀ ਚਾਹੀਦੀ ਹੈ, ਲੇਕਿਨ ਗਵਰਨਮੈਂਟ ਜਿਹੜੀ ਹੈ ਟੋਟਲ ਫੇਲੀਅਰ ਹੈ ਐਡਮਿਨਿਸਟ੍ਰੇਸ਼ਨ ਦਾ ਤੇ ਗਵਰਨਮੈਂਟ ਦਾ। ਸੋ ਅਸੀਂ ਹਰ ਸਾਲ ਕੋਸ਼ਿਸ਼ ਕਰਦੇ ਹਾਂ ਕਿ ਸਰਕਾਰ, ਸੁੱਤੀ ਹੋਈ ਸਰਕਾਰ ਜਾਗੇ, ਕਿਉਂਕਿ ਪਿਛਲੇ ਸਾਲ ਇੱਥੇ ਅ, Amritsar ਦੀ ਪੁਲਿਸ ਵੱਲੋਂ ਵੀ ਹੋਰ ਵੀ ਕਈ ਜਗ੍ਹਾ ਤੇ ਜਿਹੜਾ ਵਾ ਡਰੋਨ ਉਡਾਏ ਗਏ ਸੀਗੇ, ਲੇਕਿਨ ਇਸ ਵਾਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮੈਂ ਅ, ਨਹੀਂ ਦੇਖਿਆ ਕਿ ਜਦੋਂ ਪਿਛਲੀ ਵਾਰੀ ਮਿਹਨਤ ਕੀਤੀ ਗਈ ਸੀਗੀ ਪ੍ਰਸ਼ਾਸਨ ਵੱਲੋਂ, ਇਸ ਵਾਰ ਜਿਹੜੀ ਬਿਲਕੁਲ ਨਹੀਂ ਕੀਤੀ ਗਈ। ਸੋ ਅਸੀਂ ਅੱਜ ਅਵੇਅਰ ਕਰ ਰਹੇ ਹਾਂ ਪੇਰੈਂਟਸ ਨੂੰ ਵੀ, ਇਹ ਦੇਸੀ ਡੋਰ ਵੀ ਵੰਡ ਰਹੇ ਹਾਂ ਵੀ ਲੋਕ ਜਾਗਰੂਕ ਹੋਣ ਤੇ ਪੇਰੈਂਟਸ ਨੂੰ ਸ- ਖਾਸ ਕਰਕੇ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਪੇਰੈਂਟਸ ਨੇ ਉਹ ਬੱਚੇ ਨੂੰ ਦੱਸਣ ਕਿ ਇਹ ਜਿਹੜੀ ਡੋਰ ਹੈ ਇਹ ਕਿਲਰ ਡੋਰ ਹੈ, ਇਹ ਕਾ- ਇਹ ਕੋਈ ਡੋਰ ਨਹੀਂ ਹੈ, ਇੱਕ ਆਧੁਨਿਕ ਹਥਿਆਰ ਬਣ ਚੁੱਕਾ ਹੋਇਆ ਵਾ ਵੀ ਅਗਰ ਬੱਚਾ ਉਹ ਹਥਿਆਰ ਘਰ ਲੈ ਕੇ ਆਂਦਾ ਵਾ ਤੇ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਉਸ ਬੱਚੇ ਨੂੰ ਰੋਕੋ ਤੇ ਉਹਨੂੰ ਦੱਸੋ ਵੀ ਤੁਸੀਂ ਜ- ਜਿਹੜੀ ਪੁਰਾਤਨ ਡੋਰ ਹੈ ਉਹਦੇ ਨਾਲ ਤੁਹਾਡਾ ਬੱਚਾ ਜਿਹੜਾ ਕਾਈਟ ਫਲਾਈ ਕਰੇ, ਨਾ ਕਿ ਜਿਹੜੀ China ਡੋਰ ਦੇ ਨਾਲ।
ਤੇ ਅੱਜ ਨਾਲ ਦੀ ਨਾਲ ਇਹ ਜਿਹੜੇ ਪੀਨੇ ਫੜੇ ਹੱਥ 'ਚ, ਇਹ ਕੀ ਤੁਸੀਂ ਬੱਚਿਆਂ ਨੂੰ ਦੇਣ ਜਾ ਰਹੇ ਹੋ?
ਅ, ਬਿਲਕੁਲ ਸਰ, ਅਸੀਂ ਅਵੇਅਰ ਕਰ ਰਹੇ ਹਾਂ ਕਿਉਂਕਿ ਦੇਖੋ ਜਿਹੜਾ ਸਾਡੇ ਛੋਟੇ ਬੱਚੇ ਨੇ ਉਹਨਾਂ ਨੂੰ ਅਸੀਂ ਸਮਝਾਵਾਂਗੇ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੁਝ ਪਤਾ ਚੱਲੇਗਾ। ਬਾਕੀ ਅਸੀਂ ਕੋ ਹਰ ਸਾਲ ਕੋਸ਼ਿਸ਼ ਕਰਦੇ ਹਾਂ ਕਿ ਦੇਸੀ ਡੋਰ ਲੋਕਾਂ ਨੂੰ ਵੰਡੀਏ ਤੇ ਦਸੀਏ ਕਿ ਸਾਡਾ ਜਿਹੜਾ ਪੁਰਾਣਾ ਸੱਭਿਆਚਾਰ ਹੈ ਉਹ ਕਿੰਨਾ ਸਾਫ਼ ਸੁਥਰਾ ਸੀ, ਨਾ ਉਹਦੇ ਨਾਲ ਕੋਈ ਹਾਮੀ- ਅ, ਹਾਨੀ ਨਹੀਂ ਸੀ ਹੁੰਦੀ ਤੇ ਬਹੁਤ ਸਾਰੇ ਲੋਕ ਜਿਹੜੇ ਸੇਫ ਰਹਿੰਦੇ ਸੀਗੇ।
ਇੱਕ ਕੁਝ ਫੋਟੋਜ਼ ਹੈਗੀਆਂ ਨੇ, ਇਹ ਕਾਹਦੀਆਂ ਫੋਟੋ?
ਦੇਖੋ ਜੀ, ਇਹ ਅਸੀਂ ਕੋਸ਼ਿਸ਼ ਕੀਤੀ ਹੈ ਦੱਸਣ ਦੀ ਵੀ ਜਿਹੜੇ ਤੁਹਾਡੀ ਤਿੰਨ ਚਾਰ ਮਹੀਨੇ ਦੀ ਉਡਾਈ ਗਈ ਜਿਹੜੀ ਕਾਈਟ ਫਲਾਈਂਗ ਹੈ, ਤੁਹਾਡਾ ਤਿੰਨ ਚਾਰ ਮਹੀਨੇ ਦਾ ਜਿਹੜਾ ਸ਼ੌਂਕ ਹੈ ਉਹ ਸਾਰਾ ਸਾਲ ਵ੍ਰਿਕਸ਼ਾਂ ਤੇ ਇਦਾਂ ਹੀ ਡੋਰ ਡੋਰ ਜਿਹੜੀ China ਡੋਰ ਜਿਹੜੀ ਟੰਗੀ ਜਾਂਦੀ ਹੈ, ਲੇਕਿਨ ਪੰਛੀ ਜਿਹੜੇ ਨੇ ਉਹ ਹਰ ਸਾਲ ਮਰਦੇ ਨੇ। ਪੂਰਾ ਮਹੀਨਾ ਦੋ ਦੋ ਚਾਰ ਚਾਰ ਦਸ ਦਸ ਇੱਕੋ ਵ੍ਰਿਕਸ਼ ਦੇ ਜਿਹੜੇ ਲਟਕੇ ਹੁੰਦੇ ਨੇ, ਫਾਂਸੀ ਲੱਗੀ ਹੁੰਦੀ ਹੈ। ਸੋ ਇਹ ਕੋਸ਼ਿਸ਼ ਕੀਤੀ ਹੈ ਅਸੀਂ ਦੱਖਣ ਦੱਸਣ ਦੀ ਵੀ ਤੁਹਾਡੀ ਜਿਹੜੀ ਦੋ ਚਾਰ ਮਹੀਨੇ ਦਾ ਜਿਹੜਾ ਮਜ਼ਾ ਵਾ ਤੇ ਪੂਰੇ ਸਾਲ ਜਿਹੜਾ ਵਾ ਇਹਨਾਂ ਬੇਜ਼ੁਬਾਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰਦਾ।
ਤਾਂ ਲਗਾਤਾਰ ਆਵਾਜ਼ ਚੁੱਕੀ ਜਾਊਗੀ ਕਿਉਂਕਿ ਪ੍ਰਸ਼ਾਸਨ ਲਗਾਤਾਰ ਕਹਿੰਦਾ ਕਿ ਅਸੀਂ ਰੋਕ ਰਹੇ ਹਾਂ, ਬੰਦੇ ਫੜ ਰਹੇ ਹਾਂ, ਲੇਕਿਨ ਕੀ ਲੱਗਦਾ ਕਿ ਜਾਂ ਸਹੀ ਤਰ੍ਹਾਂ ਨਹੀਂ ਰੋਕ ਰਹੇ ਜਾਂ ਫਿਰ ਮਨ ਹੀ ਨਹੀਂ ਹੈਗਾ ਕੰਮ ਕਰਨ ਦਾ?
ਦੇਖੋ, ਮੈਂ ਤੇ ਇੱਕ ਗੱਲ ਕਹਿਣਾ ਚਾਹਾਂਗਾ ਵੀ ਇੱਥੇ ਇੰਪਰੂਵਮੈਂਟ ਚਾਹੀਦੀ ਹੈ, ਇੱਥੇ ਹੋਰ ਸੁਧਾਰ ਚਾਹੀਦਾ ਵਾ।
ਪਿਛਲੀ ਵਾਰ ਬਹੁਤ ਸਾਰੇ ਜਿਹੜੇ ਡਰੋਨ ਵਗੈਰਾ ਉਡਾਏ ਸੀ ਤੇ ਲੋਕ ਅਵੇਅਰ ਹੋਣਾ ਸ਼ੁਰੂ ਹੋ ਗਏ ਸੀ, ਲੇਕਿਨ ਇਸ ਵਾਰ ਅਜੇ ਤੱਕ ਨਾ ਤੇ ਕੋਈ ਇਹੋ ਜਿਹਾ ਉਪਰਾਲਾ ਸਰਕਾਰ ਵੱਲੋਂ ਕੀਤਾ ਗਿਆ। ਮੈਂ ਚਾਹਾਂਗਾ ਵੀ ਦੁਬਾਰਾ ਤੋਂ ਇਸ ਤਰੀਕੇ ਦੇ ਉਪਰਾਲੇ ਕੀਤੇ ਜਾਣ ਵੀ ਲੋਕਾਂ ਦੀਆਂ ਛੱਤਾਂ ਚੈੱਕ ਕੀਤੀਆਂ ਜਾਣ ਤੇ ਪੇਰੈਂਟਸ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਵਾ ਤੇ ਜਿਹੜਾ ਉਡਾ ਰਿਹਾ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ।
ਤਾਂ ਬਿਲਕੁਲ ਇਹ ਤੁਸੀਂ ਵੇਖ ਸਕਦੇ ਹੋ, ਲਗਾਤਾਰ ਜੋ ਇੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਆ ਕੇ ਜੋ ਪ੍ਰੋਟੈਸਟ ਕੀਤਾ ਜਾ ਰਿਹਾ। ਹਾਲਾਂਕਿ ਗੁਰੂ ਨਗਰੀ ਦੇ ਵਿੱਚ ਲਗਾਤਾਰ, ਕਿਉਂਕਿ ਜੋ ਕਹਿ ਲਈਏ ਕਿ ਲੋਹੜੀ ਦਾ ਤਿਉਹਾਰ ਬਹੁਤ ਨੇੜੇ ਆ ਰਿਹਾ, ਜਲਦ ਲੋਹੜੀ ਦਾ ਤਿਉਹਾਰ ਆ ਰਿਹਾ, ਤਾਂ ਪੰਜਾਬ ਭਰ ਦੇ ਵਿੱਚ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਇਸ ਤਿਉਹਾਰ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਪਤੰਗਾਂ ਉਡਾਈਆਂ ਜਾਂਦੀਆਂ ਨੇ। ਤਾਂ ਜਿਸ ਨੂੰ ਉਡਾਉਣ ਲਈ ਜਿਹੜਾ ਖਾਸ ਤੌਰ ਤੇ China ਡੋਰ ਦਾ ਉਪਯੋਗ ਨੌਜਵਾਨਾਂ ਵੱਲੋਂ ਕੀਤਾ ਜਾਂਦਾ ਸੀਗਾ, ਤਾਂ ਉਸ ਨੂੰ ਰੋਕਣ ਵਾਸਤੇ ਹੁਣ ਇੱਕ ਨੇਕ ਉਪਰਾਲਾ ਜੋ ਇੱਥੇ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਡੋਰ ਦੇ ਜਿਹੜੇ ਪੀਨੇ ਲੈ ਕੇ ਇੱਥੇ ਉਹ ਵੀ ਜਾਗਰੂਕ ਕਰਨ ਵਾਸਤੇ ਦਿੱਤੇ ਜਾ ਰਹੇ ਆ। ਤਾਂ ਲਗਾਤਾਰ ਇਹ ਤਸਵੀਰਾਂ ਵੀ ਕੁਝ ਹੱਥ 'ਚ ਫੜੀਆਂ ਨੇ, ਤਾਂ ਇਹ ਖਾਸ ਤੌਰ ਦੇ ਉੱਤੇ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀ ਕੀਤੀਆਂ, ਤਾਂ ਲੋਕਾਂ ਦੀ ਖਾਸ ਤੌਰ ਤੇ ਇੱਕ ਆਸ ਹੈਗੀ ਹੈ ਕਿ ਜੋ ਪ੍ਰਸ਼ਾਸਨ ਹੈ, ਜਿਸ ਤਰ੍ਹਾਂ ਦੇ ਨਾਲ ਪਿਛਲੀ ਵਾਰ ਪ੍ਰਸ਼ਾਸਨ ਵੱਲੋਂ ਕੰਮ ਕੀਤਾ ਗਿਆ ਸੀਗਾ, ਤਾਂ ਉਸੇ ਤਰ੍ਹਾਂ ਦੇ ਨਾਲ ਇਸ ਵਾਰ ਵੀ ਕੰਮ ਕੀਤਾ ਜਾਵੇ। ਡਰੋਨ ਉਡਾ ਕੇ ਲੋਕਾਂ ਦੇ ਘਰਾਂ ਦੀਆਂ ਛੱਤਾਂ ਚੈੱਕ ਕੀਤੀਆਂ ਜਾਣ ਤਾਂ ਜੋ ਕੋਈ ਵੀ ਇਸ ਡੋਰ ਦਾ ਪ੍ਰਯੋਗ ਨਾ ਕਰ ਸਕੇ ਤੇ ਕਿਸੇ ਦੀ ਵੀ ਜਿਹੜੀ ਹੈ ਜਾਨ ਉਹ ਇਸ ਡੋਰ ਦੇ ਕਰਕੇ ਉਹ ਨਾ ਜਾ ਸਕੇ। ਲੇਕਿਨ ਦੇਖਣ ਵਾਲੀ ਗੱਲ ਹੈ ਕਿ ਹੁਣ ਪ੍ਰਸ਼ਾਸਨ ਜੋ ਹੈ ਉਹ ਕਿਸ ਤਰ੍ਹਾਂ ਦੇ ਨਾਲ ਜੋ ਕੰਮ ਕਰਦਾ ਹੈ, ਕਿ ਇਸ ਡੋਰ ਨੂੰ ਬੰਦ ਕਰ ਸਕਣਗੇ ਜਾਂ ਫਿਰ ਇਸੇ ਤਰ੍ਹਾਂ ਦੇ ਨਾਲ ਹਾਦਸੇ ਜਿਹੜੇ ਆ ਲਗਾਤਾਰ ਹੁੰਦੇ ਰਹਿਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਕਿਸ਼ਨ ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।
ਸਰ, ਕਿ ਜਿਹੜੀ ਹੈ China ਡੋਰ ਨੂੰ ਲੈ ਕੇ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਡਾਕਟਰ ਸੁਭਾਸ਼ ਪੱਪੂ ਹੈ। ਅੱਜ ਅਸੀਂ ਇਹ China ਡੋਰ ਨੂੰ ਲੈ ਕੇ ਹਾਲ ਗੇਟ ਦੇ ਉੱਤੇ ਪ੍ਰੋਟੈਸਟ ਕਰ ਰਹੇ ਹਾਂ। ਸੋ ਇਹ ਹਰ ਸਾਲ ਸਾਨੂੰ ਪ੍ਰੋਟੈਸਟ ਕਰਨ ਦੀ ਕਿਉਂ ਲੋੜ ਪੈਂਦੀ ਹੈ? ਇਸ ਕਰਕੇ ਲੋੜ ਪੈਂਦੀ ਹੈ ਕਿ ਪ੍ਰਸ਼ਾਸਨ ਦੀ ਨਲਾਇਕੀ ਇਹਦੇ ਵਿੱਚ, ਔਰ ਜੋ ਐਨਵਾਇਰਮੈਂਟ ਐਕਟ ਜਿਹੜਾ ਬਣਾਇਆ ਸੀਗਾ ਬੰਦਾ ਵਾ, ਮੈਂ ਕਹਿੰਦਾ ਇਹਨੂੰ ਹੋਰ ਇਹਦੇ ਵਿੱਚ ਵਾਧਾ ਕੀਤਾ ਜਾਵੇ। ਜੇ ਆਪਾਂ ਇਹਦੇ ਵਿੱਚ ਪੰਜ ਲੱਖ ਰੁਪਏ ਦੀ ਜੁਰਮਾਨਾ ਤੇ ਇੱਕ ਸਾਲ ਦੀ ਸਜ਼ਾ ਰੱਖੀ ਹੈ, ਇਹਨੂੰ ਹੋਰ ਵਧਾਇਆ ਜਾਵੇ ਤਾਂ ਕਿ ਲੋਕਾਂ ਦੇ ਵਿੱਚ ਡਰ ਪਵੇ ਔਰ ਲੋਕ ਜਿਹੜੇ China ਡੋਰ ਨੂੰ ਉਡਾਉਣ ਵਾਸਤੇ ਥੋੜਾ ਜਿਹਾ ਗੁਰੇਜ਼ ਕਰਨ। ਮੇਰੀ ਮਾਪਿਆਂ ਵੀ ਅੱਗੇ ਅਪੀਲ ਹੈਗੀ ਹੈ, ਪੇਰੈਂਟਸ ਦੇ ਅੱਗੇ ਵੀ ਅਪੀਲ ਹੈ ਕਿ ਜੇ ਬੱਚੇ ਤੁਹਾਡੇ ਉਡਾਉਂਦੇ ਆ, ਕਿਰਪਾ ਉਹਨਾਂ ਨੂੰ ਰੋਕੋ, ਔਰ ਜੇ ਨਹੀਂ ਰੁਕਦੇ ਤੇ ਇਹਨਾਂ ਦੇ ਪੇਰੈਂਟਸ ਤੇ ਵੀ ਕਾਰਵਾਈ ਕਰਨੀ ਚਾਹੀਦੀ ਹੈ।
ਹਰ ਸਾਲ China ਡੋਰ ਆਉਂਦੀ ਹੈ, ਇਸ ਦੀ ਜਿਹੜੀ ਨਵੀਂ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਮੇਰੇ ਹੱਥ 'ਚ ਜਿਹੜੀ ਇੰਡੀਅਨ ਡੋਰ ਫੜੀ ਹੈ, ਜਿਹੜੀ ਇਹ ਸਿੰਪਲ ਬਣੀ ਹੈ। ਜਿਹੜੀ China ਡੋਰ ਹੈਗੀ ਹੈ, ਇਹਨੂੰ ਇੱਕ ਸਿੰਥੈਟਿਕ ਜਿਹੜਾ ਵਾ ਧਾਗਾ ਲਿਆ ਜਾਂਦਾ ਵਾ, ਉਹਦੇ ਉੱਤੇ ਬੜਾ ਹੀ ਜ਼ਹਿਰੀਲਾ ਕੱਚ ਜਿਹੜਾ ਵਾ ਉਹਦਾ ਪਾਣੀ ਚੜਾਇਆ ਜਾਂਦਾ ਵਾ, ਜਿਹਦੇ ਕਰਕੇ ਉਹ ਇੱਕ ਪੂਰੀ ਤਰ੍ਹਾਂ ਹੀ ਜਿਹੜਾ ਹਥਿਆਰ ਦਾ ਕੰਮ ਕਰਦੀ ਹੈ। ਔਰ ਤੁਹਾਨੂੰ ਪਤਾ ਹੈ ਕਿ ਹਰ ਸਾਲ ਕਿੰਨੀਆਂ ਮੌਤਾਂ ਹੁੰਦੀਆਂ ਦੇ ਨਾਲ, ਕਿੰਨੇ ਇਨਸੀਡੈਂਟ ਹੁੰਦੇ ਆ। ਸੋ ਮੇਰੀ ਸਾਰਿਆਂ ਅੱਗੇ ਗੁਜ਼ਾਰਿਸ਼ ਹੈ, ਆਪਾਂ ਪੂਰੇ ਪੰਜਾਬ ਦੇ ਵਿੱਚ ਅਪੀਲ ਕਰਦੇ ਹਾਂ ਕਿ ਇਹਦਾ ਬਹਿਸ਼ਕਾਰ ਕਰਨਾ ਚਾਹੀਦਾ ਵਾ, ਇਹਨੂੰ ਬੰਦ ਕਰਨਾ ਚਾਹੀਦਾ ਵਾ। ਔਰ ਇਹ ਬੰਦ ਤਦ ਹੀ ਹੋਏਗੀ ਜੇ ਸਭ ਦਾ ਸਹਿਯੋਗ ਹੋਏਗਾ, ਔਰ ਖਾਸ ਕਰਕੇ ਪੁਲਿਸ ਜਿਹੜੀ ਪ੍ਰਸ਼ਾਸਨ, ਉਹਦਾ ਸਹਿਯੋਗ ਬਹੁਤ ਜ਼ਰੂਰੀ ਹੈ।